ਮੈਂ ਸਮਝਦਾ ਕਿ ਇਹ ਰੁਝਾਨ 6 ਮਹੀਨੇ ਪਹਿਲਾਂ ਹੁੰਦਾ ਹੁੰਦਾ ਹੈ। ਪਰ ਸਾਰੇ ਪਿੰਡਾਂ 'ਚ ਇੱਕ ਮਾਹੌਲ ਬਣ ਗਿਆ ਕਾਂਗਰਸ ਪਾਰਟੀ ਦਾ। ਲੋਕ ਹੁਣ ਮਹਿਸੂਸ ਕਰਦੇ ਨੇ ਕਿ ਪਹਿਲੀ ਸਰਕਾਰ ਦੀ ਤੇ ਅੱਜ ਦੀ ਸਰਕਾਰ ਦੀ ਤੁਲਨਾ ਕਰਦੇ ਨੇ, ਪਹਿਲਾਂ ਕੰਮ ਕਿੰਨੇ ਹੋਏ ਨੇ, ਹੁਣ ਕਿੰਨੇ ਹੋਏ ਨੇ। ਲੋਕ ਅੱਜ ਕੱਲ੍ਹ ਬੜੇ ਸਿਆਣੇ ਨੇ ਔਰ ਉਸ ਮੁਤਾਬਕ ਲੋਕਾਂ ਨੇ ਅੱਜ ਫਿਰ ਕਾਂਗਰਸ ਪਾਰਟੀ 'ਚ ਰਲ ਰਹੇ ਨੇ। ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਨਾਲ ਖੜੀ ਸੀ ਔਰ ਖੜੀ ਰਹੇਗੀ।
ਕਿੰਨੇ ਪਰਿਵਾਰ ਨੇ, ਕਿੰਨੇ ਪੰਚਾਇਤ ਮੈਂਬਰ, ਸਰਪੰਚ ਜਿਹੜੇ?
ਸਾਬਕਾ ਸਰਪੰਚ ਬਲਵੀਰ ਸਿੰਘ ਜੀ, ਸਾਬਕਾ ਸਰਪੰਚ ਰਣਜੀਤ ਸਿੰਘ ਜੀ, ਮੈਂਬਰ ਪੰਚਾਇਤ ਗੁਰਦੀਪ ਸਿੰਘ ਜੀ ਤੇ ਹੋਰ ਕਿੰਨੇ ਸਾਥੀ ਨੇ ਇਹਨਾਂ ਦੇ, ਕਲੱਬ ਪ੍ਰਧਾਨ ਸਾਡੇ।
ਦੇਖੋ, ਜਿਸ ਤਰ੍ਹਾਂ ਜਿਮਨੀ ਚੋਣ ਵੀ ਚੱਲ ਰਹੀ ਹੈ ਲੁਧਿਆਣਾ।
ਚੋਣ ਦੇਖੋ, ਗੱਲ ਇਹ ਹੈ, ਕਾਂਗਰਸ ਪਾਰਟੀ ਦੀ ਗੱਲ ਤਾਂ ਹੈਗੀ ਹੈਗੀ ਹੈ, ਉੱਥੇ ਆਸ਼ੂ ਜੀ ਦੀ ਆਪਣੀ ਬਹੁਤ ਵੱਡੀ ਗੱਲ ਹੈ ਔਰ ਇਹ ਧਰਤੀ ਤੇ ਰਹਿ ਕੇ ਉਹਨੇ ਕੰਮ ਕੀਤਾ ਹੋਇਆ। ਲੋਕ ਤਾਂ ਇੱਥੇ ਤੱਕ ਕਹਿੰਦੇ ਨੇ, ਬਜ਼ੁਰਗ, ਮਾਵਾਂ, ਭੈਣਾਂ, ਬਜ਼ੁਰਗ ਸਾਰੇ ਹੀ, ਕਿ ਆਸ਼ੂ ਜੀ ਨੂੰ ਵੋਟ ਪਾਉਣੀ ਆ, ਆਸ਼ੂ ਜੀ ਨੇ ਕੰਮ ਬਹੁਤ ਕੀਤਾ, ਅਸੀਂ ਆਸ਼ੂ ਨੂੰ ਜਿਤਾਉਣਾ ਹੈ।
18 ਤੋਂ 20 ਪਰਿਵਾਰ ਨੇ ਜੀ, ਜਿਹੜੇ ਤੁੰਗਾ ਪਿੰਡ ਤੋਂ ਅੱਜ ਸਾਡੇ ਪਰਿਵਾਰ 'ਚ ਕਾਂਗਰਸ ਦਾ ਹਿੱਸਾ ਬਣੇ ਨੇ ਜੀ। ਅਸੀਂ ਇਹਨਾਂ ਨੂੰ ਨਿੱਘਾ ਸਵਾਗਤ ਕਰਦੇ ਹਾਂ ਇਹਨਾਂ ਦਾ ਸਾਰਿਆਂ ਦਾ। ਸਾਡੇ ਪਰਿਵਾਰ 'ਚ, ਕਾਂਗਰਸ ਪਰਿਵਾਰ 'ਚ ਵਾਧਾ ਹੋਇਆ ਜੀ। ਬਾਕੀ ਪੰਚ ਮੈਂਬਰ ਵੀ ਨੇ ਜੀ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਇਹ ਰਾਹੁਲ ਗਾਂਧੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਮੰਤਰੀ ਸਾਹਿਬ ਨਾਲ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨਾਲ ਜੁੜੇ ਨੇ ਜੀ। ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਅੱਜ ਜੀ ਪਿੰਡ ਤੁੰਗਾ ਵਿਖੇ 18 ਤੋਂ 20 ਪਰਿਵਾਰ ਸ਼ਾਮਲ ਹੋਏ ਨੇ, ਉਹ ਵੀ ਸੋਲਿਡ ਪਰਿਵਾਰ ਸ਼ਾਮਲ ਹੋਏ ਨੇ, ਜਿਹਦੇ ਵਿੱਚ ਕਿ ਸਾਬਕਾ ਸਰਪੰਚ ਰਣਜੀਤ ਸਿੰਘ ਜੀ, ਦੋ ਮੌਜੂਦਾ ਪੰਚ ਨੇ ਗੁਰਦੀਪ ਜੀ ਤੇ ਪਰਮਜੀਤ ਜੀ, ਸਾਡੇ ਕਲੱਬ ਦੇ ਪ੍ਰਧਾਨ ਨੇ ਸਾਡੇ ਤੀਰਥ ਜੀ। ਇਹ ਸਟਰੋਂਗ ਪਰਿਵਾਰ ਨੇ। ਇਹ ਕਹਿਣ ਦਾ ਭਾਵ ਇਹਨਾਂ ਦੇ ਇਕੱਲੇ ਇਕੱਲੇ ਦੇ ਪਿੱਛੇ 50-50 ਵੋਟਾਂ ਜਾਂ 30-30 ਵੋਟਾਂ ਹੈਗੀਆਂ ਨੇ। ਅੱਜ ਤੁੰਗਾਂ ਦੇ ਵਿੱਚ ਸਥਿਤੀ ਕਾਂਗਰਸ ਦੀ ਪੂਰੀ ਮਜ਼ਬੂਤ ਹੋ ਗਈ ਹੈ, ਜਿਹੜਾ ਕਿ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਰਹਿਨੁਮਾਈ 'ਚ ਸ਼ਾਮਲ ਹੋਏ ਨੇ ਤੇ ਸਾਨੂੰ ਪੂਰਨ ਤੌਰ ਤੇ ਆਸ ਹੈ ਕਿ ਤੁੰਗਾ ਪਿੰਡ ਦੇ ਵਿੱਚ ਅਸੀਂ 70-80% ਦੀ ਵੋਟਾਂ ਲਵਾਂਗੇ ਅੱਗੇ ਨੂੰ।
ਲੱਗੇ ਵੀਰੇ ਕਾਂਗਰਸ ਪਾਰਟੀ 'ਚ ਆਪਾਂ ਨੂੰ ਹੋ ਕੇ, ਤੇ ਪਹਿਲੇ ਵਾਲੀ ਜਿਹੜੀ ਪਾਰਟੀ ਦੀ ਆਪਣੇ ਵਿੱਚ ਕੁਝ ਨਹੀਂ ਮਿਲਿਆ ਉਹ 'ਚ, ਨਾ ਕਦਰ ਆ, ਨਾ ਇਮਾਨਦਾਰੀ ਆ, ਕੁਝ ਨਹੀਂ ਹੈਗਾ ਉਹਦੇ ਵਿੱਚ, ਤੇ ਸਾਨੂੰ ਬਹੁਤ ਵਧੀਆ ਲੱਗਿਆ ਕਾਂਗਰਸ ਵਿੱਚ ਹੁਣ।
ਪਹਿਲਾਂ ਕਿਹੜੀ ਪਾਰਟੀ?
ਪਹਿਲਾਂ ਆਮ ਆਦਮੀ ਪਾਰਟੀ ਜੀ। ਉਹ ਮਤਲਬ ਹੈ ਨਹੀਂ ਜੀ ਵਧੀਆ, ਨਾ ਕਦਰ ਨਾ ਕੁਛ ਵੀ ਨਹੀਂ ਹੈਗੀ ਜੀ, ਮਤਲਬ ਨਾ ਕਦਰ ਕਰਦੇ ਤੇ ਨਾ ਕੁਛ ਹੋਰ ਕੁਛ। ਉੱਥੇ ਵਾ ਪੈਸਾ ਪੂਸਾ ਸਾਰਾ ਕੁਝ ਉਹੀ ਚੱਲਦਾ ਸੀ। ਹੁਣ ਆਹ ਕਾਂਗਰਸ ਪਾਰਟੀ ਹੋ ਗਈ, ਸਾਨੂੰ ਵਧੀਆ ਲੱਗ ਰਿਹਾ, ਮਹਿਸੂਸ ਹੋ ਰਿਹਾ ਜੀ।